ਅੱਜ ਅਸੀਂ ਗੁਰਦਾਸਪੁਰ ਦੇ ਜਹਾਜ਼ ਚੌਂਕ 'ਚੋਂ ਜਿਹੜਾ ਪੁਲਿਸ ਲਾਈਨ ਰੋਡ ਆ ਜੀ, ਉਸ ਰੋਡ ਤੇ ਖੜੇ ਆ। ਸੋ ਲਗਭਗ ਪੁਲਿਸ ਲਾਈਨ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਜਿਹੜਾ ਵਾ ਜੀ, ਇਹ ਫਰੂਟ ਦੀਆਂ ਰੇਹੜੀਆਂ ਇੱਥੇ ਲੱਗਦੀਆਂ ਜੀ। ਫਰੂਟ ਦੀਆਂ ਰੇਹੜੀਆਂ ਲੱਗਦੀਆਂ ਵਾ ਔਰ ਨਾਲ ਹੀ ਇਹਦੇ ਸਕੂਲ ਵੀ ਆ, ਸਕੂਲ ਦੀ ਕੰਧ ਆ, ਉਹਦੇ ਨਾਲ ਹੀ ਬਿਲਕੁਲ ਇਹ ਮੁੰਡੇ ਜਿਹੜੇ ਫਰੂਟ ਲਾਉਂਦੇ ਜੀ, ਫਰੂਟ ਦੀ ਰੇਹੜੀਆਂ, ਔਰ ਦਿਨ ਰਾਤ ਮਿਹਨਤ ਕਰਦੇ ਆ ਜੀ ਮੁੰਡੇ। ਇਹ ਨੌਜਵਾਨ ਜਿਹੜੇ ਆ ਦਿਨ ਰਾਤ ਮਿਹਨਤ ਕਰਦੇ ਆ, ਪਰ ਇਹਨਾਂ ਦੀ ਮਿਹਨਤ ਉੱਤੇ ਵੀ ਜਿਹੜਾ ਜੀ ਕਿਤੇ ਨਾ ਕਿਤੇ ਪਾਣੀ ਫਿਰ ਗਿਆ ਵਾ ਜੀ। ਉਹ ਕਿਸ ਤਰ੍ਹਾਂ, ਤੁਹਾਨੂੰ ਉਹ ਵੀ ਦੱਸਦੇ ਆ ਜੀ। ਇਹ ਨੌਜਵਾਨ ਜਿਹੜੇ ਆ ਜੀ ਇੱਥੇ ਫਰੂਟ ਦੀ ਰੇਹੜੀ ਲਾ ਕੇ ਆਪਣੇ ਪਰਿਵਾਰ ਨੂੰ ਜਿਹੜਾ ਪਾਲਣ ਪੋਸ਼ਣ ਕਰਦੇ ਆ ਔਰ ਮਿਹਨਤ ਕਰ ਰਹੇ ਆ। ਅੱਜ ਇਹਨਾਂ ਨੇ ਇੱਥੇ ਇੱਕ ਆਪਣੀ ਬਾਈਕ ਖਿਲਾਰੀ ਸੀ, ਯਾਨੀ ਕਿ ਮੋਟਰਸਾਈਕਲ ਇਹਨਾਂ ਨੇ ਖਿਲਾਰਿਆ ਸੀ ਔਰ ਮਿਹਨਤ ਕਰਕੇ ਇਹਨਾਂ ਨੇ ਮੋਟਰਸਾਈਕਲ ਲਿਆ ਸੀ ਜੀ। ਔਰ ਉਹ ਮੋਟਰਸਾਈਕਲ ਜਿਹੜਾ ਜੀ ਇਹਨਾਂ ਦੇ ਸਾਹਮਣੇ ਕੋਈ ਜਿਹੜਾ ਵਾ ਜੀ ਹੱਥ ਤੇ ਹੱਥ ਮਾਰ ਕੇ ਲੈ ਗਿਆ ਵਾ। ਸੋ ਬੜੀ ਨਮੋਸ਼ੀ ਵਾਲੀ ਗੱਲ ਆ ਜੀ, ਲਗਾਤਾਰ ਮੋਟਰਸਾਈਕਲ ਚੋਰੀ ਹੋ ਰਹੇ ਆ ਜੀ। ਇਹਦੇ ਨਾਲ ਹੀ ਜਹਾਜ਼ ਚੌਂਕ ਚੋਂ ਪਿਛਲੇ ਦਿਨ ਇੱਕ ਮੋਟਰਸਾਈਕਲ ਚੋਰੀ ਹੋਇਆ ਜੀ। ਉਹ ਵੀ ਬੰਦਾ ਇੱਥੇ ਟਾਇਲਟ ਬਣਿਆ ਜੀ, ਬਾਥਰੂਮ ਗਿਆ ਤਾਂ ਬਾਥਰੂਮ ਅੰਦਰੋਂ ਵਿਚਾਰਾ ਗਿਆ ਵਾ ਤੇ ਬਾਹਰੋਂ ਮੋਟਰਸਾਈਕਲ ਲੈ ਕੇ ਗਾਂਹ ਗਿਆ ਕੋਈ ਜੀ। ਸੋ ਇਹਨਾਂ ਦੇ ਬਿਲਕੁਲ ਰੇਹੜੀ ਦੇ ਲਾਗੇ ਜਿਹੜਾ ਵਾ ਜੀ ਕੋਈ 10 ਗਜ ਦੀ ਦੂਰੀ ਤੇ ਜਿਹੜਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਬੜੀ ਹੈਰਾਨੀ ਵਾਲੀ ਗੱਲ ਆ ਔਰ ਇਹ ਜਿਹੜੇ ਲੁਟੇਰੇ ਆ ਕਾਬੂ ਨਹੀਂ ਆ ਰਹੇ ਜੀ। ਸੋ ਗੱਲਬਾਤ ਕਰਦੇ ਆ ਨੌਜਵਾਨਾਂ ਨਾਲ ਔਰ ਜਾਣਦੇ ਆ ਵੀ ਕੀ ਕਾਰਨ ਹੋਇਆ। ਬ੍ਰਦਰ, ਕੀ ਗੱਲਬਾਤ ਹੋਈ ਸਾਰੀ ਜੀ?
ਸਰ, ਅਸੀਂ ਇੱਥੇ ਰੇਹੜੀਆਂ ਲਾਈ ਦੀਆਂ ਸੀ ਤੇ ਮੇਰੇ ਬ੍ਰਦਰ ਨੇ ਇੱਥੇ ਲਾਗੇ ਹੀ ਮੋਟਰਸਾਈਕਲ ਲਾਇਆ ਆਪਣਾ, ਠੀਕ ਹੈ ਸਰ। ਤੇ ਉਹ ਕਹਿੰਦਾ ਵੀ ਚੱਲ ਮੈਂ ਇੱਥੇ ਰੇਹੜੀ ਲਾ ਕੇ, ਮਾਲ ਲਾ ਕੇ ਅੱਗੇ ਲਾ ਲੈਂਦਾ ਰੇਹੜੀ, ਠੀਕ ਹੈ। ਤੇ ਸਰ, 5 ਮਿੰਟ ਨਹੀਂ ਹੋਏ, ਜ਼ਿਆਦਾ ਨਹੀਂ, ਕੋਈ 1:30 ਕੁ ਵਜੇ ਦੀ ਗੱਲ ਆ ਸਰ, 1:30 ਤੇ 2 ਵਜੇ ਦੇ ਵਿੱਚ ਗੱਲ ਆ। ਉਹ ਕਹਿੰਦਾ ਮੈਂ ਲਾਨਾ ਆਪਣੀ ਰੇਹੜੀ ਲਾ ਲੈਣਾ ਉੱਥੇ ਜਾ ਕੇ। ਸਰ, ਲਾਗੇ ਉਹ ਰੇਹੜੀ ਲਾਉਣ ਗਿਆ ਆ, ਉੱਥੇ ਨਾਲ ਹੀ ਬਾਈਕ ਹੈ ਨਹੀਂ ਆ। ਫਿਰ ਸਰ ਉਹ ਰੋਣ ਲੱਗ ਗਿਆ ਵੀ ਮੇਰਾ ਮੋਟਰਸਾਈਕਲ ਗੁੰਮ ਹੋ ਗਿਆ। ਸਰ, ਅਸੀਂ ਘੁੰਮੇ ਉੱਧਰ ਜੀ, ਫਿਰ ਕਹਿੰਦੇ ਸੁਵਿਧਾ ਕੇਂਦਰ ਲਾਗੇ ਗਏ, ਉੱਥੇ ਕੈਮਰਾ ਲੱਗਿਆ ਰਿਹਾ। ਉੱਧਰ ਗਏ, ਉਹ ਕਹਿੰਦੇ ਕੰਟਰੋਲ ਰੂਮ 'ਚ ਜਾਓ, ਇੱਥੇ ਕੈਮਰੇ ਦੀ ਪੂਰੀ ਚੈਕਿੰਗ ਹੈ, ਉੱਥੇ ਜਾਓ। ਉੱਥੇ ਗਏ, ਉਹ ਕਹਿੰਦੇ ਸਾਨੂੰ ਚੈੱਕ ਕਰਨੇ ਨਹੀਂ ਆਉਂਦੇ ਜੀ, ਤੁਸੀਂ ਆਪੇ ਚੈੱਕ ਕਰ ਲਓ ਜੀ। ਤੁਸੀਂ ਕਿਹਦੇ ਵਾਸਤੇ ਬੈਠੇ ਹੋ ਇੱਥੇ ਜੀ? ਸਹੀ ਗੱਲ ਹੈ ਜੀ।
ਬਿਲਕੁਲ।
ਜੇ ਤੁਸੀਂ ਚੈੱਕ ਨਹੀਂ ਕਰ ਸਕਦੇ, ਤੁਹਾਨੂੰ ਕਿਹਦੇ ਵਾਸਤੇ, ਸਰਕਾਰ ਕਿਹਦੇ ਵਾਸਤੇ ਬਿਠਾ ਲੇ ਤੁਹਾਨੂੰ, ਕਿਹਦੇ ਵਾਸਤੇ ਤਨਖਾਹਾਂ ਦਿੰਦੀ ਆ ਤੁਹਾਨੂੰ, ਠੀਕ ਨਹੀਂ? ਜੇ ਤੁਸੀਂ ਗਰੀਬ ਬੰਦੇ ਦੀ ਸੁਣਨੀ ਨਹੀਂ ਤੇ ਸਾਡਾ ਫਿਰ ਅਸੀਂ ਵੀ ਚੋਰੀਆਂ ਕਰਨ ਲੱਗ ਜਾਂਦੇ ਹਾਂ, ਠੀਕ ਹੈ ਨਾ ਸਰ? ਅਸੀਂ ਮਿਹਨਤ ਕਰਕੇ ਆਪਣਾ ਘਰ ਚਲਾਉਂਦੇ ਹਾਂ, ਠੀਕ ਹੈ ਸਰ। ਤੇ ਸਾਡੀ ਸੁਣਵਾਈ ਨਹੀਂ ਹੋਣੀ, ਫਾਇਦਾ ਕੀ? ਅਸੀਂ ਸਰ ਫਿਰ ਸਿਟੀ ਥਾਣੇ ਗਏ, ਉੱਥੇ ਜਾ ਕੇ ਉਹ ਕਰਾਈ ਐਪਲੀਕੇਸ਼ਨ ਦਿੱਤੀ ਸਰ। ਉਹ ਕਹਿੰਦੇ ਵੀ ਤੁਸੀਂ ਇਹ ਆਪਣੀ ਐਪਲੀਕੇਸ਼ਨ ਲਿਖਾਓ, ਕੀ ਹੋਇਆ ਤੁਹਾਡੇ ਅੱਗੇ? ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਤੁਸੀਂ ਆਪੇ ਧਿਆਨ ਮਾਰੋ ਕਿੱਥੇ ਤੁਹਾਡਾ ਕੋਈ ਆਪਣਾ ਬੰਦਾ ਕੋਈ ਚੁੱਕ ਕੇ ਲੈ ਗਿਆ ਨਹੀਂ। ਆਪਣਾ ਬੰਦਾ ਕਿੱਥੇ ਚੁੱਕ ਕੇ ਲੈ ਗਿਆ ਮਹਾਰਾਜ? ਆਪਣਾ ਬੰਦਾ ਚੁੱਕ ਕੇ ਲਿਆਂਦਾ, ਉਸ ਵੇਲੇ ਦੇ ਦਿੰਦਾ। ਕਹਿੰਦੇ 1:30 ਤੋਂ 2 ਵਜੇ ਦੇ ਵਿੱਚ ਗੱਲ ਆ, 1:30 ਤੋਂ 2 ਵਜੇ ਤੱਕ।
ਸਰ, 12 ਕੁ ਵਜੇ ਰੇਹੜੀ ਲਿਆਂਦੀ ਅਸੀਂ, ਰੇਹੜੀ ਲਿਆਂਦੀ ਤੇ ਬਸ ਅੱਗੇ ਵੀ ਮਤਲਬ ਕਿ ਇੱਥੇ ਹੀ ਲਾਉਂਦਾ ਮੈਂ ਮੋਟਰਸਾਈਕਲ। ਅੱਗੇ ਵੀ ਮੋਟਰਸਾਈਕਲ ਇੱਥੇ ਹੀ ਲਾਉਂਦਾ ਮੈਂ। ਉੱਦਾਂ ਮੈਂ ਮੋਟਰਸਾਈਕਲ ਲਾਇਆ ਇੱਥੇ ਤੇ ਮੈਂ ਚਲੋ ਰੇਹੜੀ ਲਾ ਕੇ ਤੇ ਮੈਂ ਉੱਥੇ ਨਾਲ ਲੈ ਜਾਂਦਾ ਤੇ ਮੋਟਰਸਾਈਕਲ ਉੱਥੇ ਹੀ ਲੱਗੇ ਦਾ ਹੀ ਆ ਤੇ ਚੱਲ ਕੋਈ ਨਹੀਂ ਉੱਥੇ ਮੈਂ ਰੇਹੜੀ ਲਾ ਕੇ ਗਿਆ ਹੀ ਆ ਤੇ ਮੋਟਰਸਾਈਕਲ ਹੈਗਾ ਹੀ ਨਹੀਂ ਉੱਥੇ। ਮੇਰਾ ਸਪੀਕਰ ਵੀ ਉੱਥੇ ਜਿਹੜਾ ਉਹ ਵੀ ਨਾਲ ਲੱਗੇ ਦਾ ਸੀ, ਰੱਸੀ ਬੰਨ੍ਹੀ ਦੀ ਨਾਲ ਹੀ, ਮਤਲਬ ਕਿ ਚਾਬੀ ਲਾ ਕੇ ਤੇ ਮੈਂ ਉੱਥੇ ਰੱਖਤਾ ਨਾ, ਹੈਗਾ ਹੀ ਨਹੀਂ ਉੱਥੇ ਮੋਟਰਸਾਈਕਲ।
ਸਾਹਮਣੋ ਸਾਹਮਣੇ ਹੀ ਲੈ ਗਏ?
ਸਾਹਮਣੇ, ਪਤਾ ਹੀ ਨਹੀਂ ਲੱਗਣ ਦਿੱਤਾ ਸਰ ਸਾਨੂੰ।
5 ਮਿੰਟ ਨਹੀਂ ਲੱਗੇ, 2 ਮਿੰਟ 'ਚ ਚੁਕੋ ਗਿਆ ਮੋਟਰਸਾਈਕਲ, ਠੀਕ। ਅਸੀਂ ਮੈਂ ਕਿਹਾ ਕੈਮਰੇ ਸਾਰੇ ਕਿਹਾ ਚੈੱਕ ਕਰ ਲਓ, ਕਹਿੰਦੇ ਜੀ ਕੈਮਰੇ ਖਰਾਬ ਹੈ।
ਕੈਮਰੇ ਸਾਰੇ ਚੱਲੇ ਦੇ, ਕਿਸੇ ਨੂੰ ਚਲਾਣੇ ਹੀ ਨਹੀਂ ਆਉਂਦੇ ਸਰ। ਇੱਥੇ ਕੈਮਰੇ ਉੱਥੇ ਲੱਗੇ ਦੇ, ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈ ਜੀ। ਇੱਥੇ ਜੋਗੀ ਵਰਗਾ ਬੰਦਾ ਚਾਹੀਦਾ ਸਰ, ਹੋਰ ਕੋਈ ਬੰਦਾ ਨਹੀਂ ਚਾਹੀਦਾ। ਜਦੋਂ ਦੀ ਆਹ ਸਰਕਾਰ ਬਣੀ ਹੈ ਸਰ ਤੋਂ ਬੇੜਾ ਗਰਕ ਹੋ ਗਿਆ ਸਰ।
ਕਹਿਣ ਦਾ ਮਤਲਬ ਨੌਜਵਾਨ ਆ ਜੀ ਵਿਚਾਰੇ, ਦੇਖੋ ਇਹ ਮਿਹਨਤ ਕਰਕੇ ਰੁਪਈਆ ਰੁਪਈਆ ਜੋੜ ਕੇ ਜਿਹੜਾ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਔਰ ਪਤਾ ਨਹੀਂ ਕਿੱਦਾਂ ਇਹਨਾਂ ਵਿਚਾਰਿਆਂ ਨੇ ਮੋਟਰਸਾਈਕਲ ਲਿਆ ਹੋਏਗਾ ਜੀ। ਸੋ ਕਿਤੇ ਨਾ ਕਿਤੇ ਨਮੋਸ਼ੀ ਤੇ ਹੈਗੀ ਹੈ ਜੀ। ਸੋ ਗੁੱਸਾ ਵੀ ਹੈਗਾ ਉਹਨਾਂ 'ਚ, ਗੁੱਸਾ ਸੱਚਾ ਵਾ ਜੀ। ਇਹ ਨੌਜਵਾਨ ਆਪਣਾ ਗੁੱਸਾ ਭੜਾਸ ਕੱਢ ਰਹੇ ਤੇ ਭੜਾਸ ਸੱਚੀ ਹੈ ਜੀ, ਕਿਉਂਕਿ ਇਹ ਦੇਖੋ ਘੱਟੋ ਘੱਟ ਵੀ ਲੱਖ ਰੁਪਏ ਦਾ ਮੋਟਰਸਾਈਕਲ ਅੱਜ ਕੱਲ੍ਹ ਲੈਣਾ ਹੋਏ ਜੀ। ਸੋ ਲੱਖ ਰੁਪਈਆ ਇਕੱਠਾ ਕਰਨਾ ਬੜਾ ਔਖਾ ਵਾ ਜੀ, ਪਰ ਪਤਾ ਨਹੀਂ ਕਿੱਦਾਂ ਵਿਚਾਰਿਆਂ ਨੇ ਪੈਸਾ ਪੈਸਾ ਇਕੱਠਾ ਕੀਤਾ ਹੋਏਗਾ ਔਰ ਮੋਟਰਸਾਈਕਲ ਲਿਆ ਹੋਏਗਾ ਔਰ ਜਿਹੜੇ ਲੁਟੇਰੇ ਆ ਹੱਥ ਤੇ ਹੱਥ ਮਾਰ ਕੇ ਮੋਟਰਸਾਈਕਲ ਲੈ ਗਏ ਆ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਪੁਲਿਸ ਵਿਭਾਗ ਨੂੰ ਜਿਹੜਾ ਵਾ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ, ਐਕਸ਼ਨ ਵਿੱਚ ਆ ਕੇ ਜਿਹੜਾ ਵਾ ਇੱਦਾਂ ਦੇ ਜਿਹੜੇ ਨੌਜਵਾਨ ਆ ਉਹਨਾਂ ਦਾ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਇਹ ਮਿਹਨਤ ਕਰਦੇ ਆ, ਕਿਉਂਕਿ ਇਹ ਠੱਗੀਆਂ ਨਹੀਂ ਮਾਰਦੇ। ਦੇਖੋ ਜਿਹੜੇ ਨੌਜਵਾਨ ਠੱਗੀਆਂ ਮਾਰਦੇ ਨਾ, ਅਸੀਂ ਉਹਨਾਂ ਵੱਲੋਂ ਨਹੀਂ ਇਹਦੀ ਸਿਫਾਰਿਸ਼ ਕਰਦੇ, ਪਰ ਇਹਨਾਂ ਨੌਜਵਾਨਾਂ ਦੀ ਸਿਫਾਰਿਸ਼ ਕਰਾਂਗੇ। ਇਹਨਾਂ ਦਾ ਸਾਥ ਦੇਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ, ਕਿਉਂਕਿ ਇਹ ਨੌਜਵਾਨ ਦਿਨ ਰਾਤ ਮਿਹਨਤ ਕਰਕੇ ਜਿਹੜਾ ਵਾ ਜੀ ਆਪਣਾ ਪਾਲਣ ਪੋਸ਼ਣ ਪਰਿਵਾਰ ਦਾ ਕਰ ਰਹੇ ਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਜੇਕਰ ਇੱਦਾਂ ਦੇ ਨੌਜਵਾਨ ਜਿਹੜੇ ਉਹਨਾਂ ਦੀ ਅਸੀਂ ਬਾਂਹ ਫੜਾਂਗੇ ਤਾਂ ਉਹ ਨੌਜਵਾਨ ਜਿਹੜੇ ਹੋਰਾਂ ਨੂੰ ਪ੍ਰੇਰਨਾ ਦੇਣਗੇ ਔਰ ਹੋਰ ਵੀ ਨੌਜਵਾਨ ਇੱਦਾਂ ਹੀ ਮਿਹਨਤ ਕਰਨਗੇ। ਪਰ ਨਮੋਸ਼ੀ ਵਾਲੀ ਗੱਲ ਇਹ ਆ ਵੀ ਸਾਡੇ ਗੁਰਦਾਸਪੁਰ 'ਚ ਲਗਾਤਾਰ ਇਹ ਕੰਮ ਹੋ ਰਹੇ ਆ ਔਰ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ ਜੀ। ਇਸ ਵੱਲ ਵੀ ਧਿਆਨ ਦੇਣਾ ਪਏਗਾ, ਜ਼ਰੂਰੀ ਹੈ ਜੀ, ਸਮੇਂ ਦੀ ਜ਼ਰੂਰਤ ਹੈ ਇਹ। ਭਾਜੀ, ਤੁਸੀਂ ਕਹਿ ਰਹੇ ਸੀ ਇੱਥੇ ਇੱਕ ਹੋਰ ਵੀ ਮੋਟਰਸਾਈਕਲ ਚੋਰੀ ਹੋਇਆ ਸੀ।
ਹਾਂਜੀ, ਆਹ ਬੰਦਾ ਪਿਸ਼ਾਬ ਕਰਨ ਗਿਆ ਜੀ।
ਉਹ ਕਿੱਦਾਂ ਚੋਰੀ ਹੋਇਆ?
ਹਾਂ। ਅੰਦਰ ਗੁਸਲਖਾਨੇ 'ਚ ਵੜਿਆ ਤੇ ਬਸ ਬਾਹਰ ਨਿਕਲਿਆ ਤੇ ਮੋਟਰਸਾਈਕਲ ਲੈ ਗਿਆ ਬਿਲਕੁਲ।
ਬਾਥਰੂਮ ਕਰਨ ਗਿਆ ਜੀ?
ਹਾਂਜੀ, ਬਾਥਰੂਮ ਤੋਂ।
ਦੇਖੋ ਤੁਸੀਂ, ਇਹਨਾਂ ਦੇ ਨਾਲ ਹੀ ਇਹ ਟਾਇਲਟ ਆ ਜੀ ਨਾਲ ਬਣੇ ਦੇ। ਸੋ ਉਹ ਦੱਸ ਰਹੇ ਕਿ ਬਾਥਰੂਮ ਗਏ ਆ, ਉਹ ਬੰਦਾ ਬਾਥਰੂਮ ਗਿਆ ਔਰ ਨਾਲ ਹੀ ਮੋਟਰਸਾਈਕਲ ਕੋਈ ਚੁੱਕ ਕੇ ਲੈ ਗਿਆ ਬਾਹਰੋਂ ਜੀ। ਕਹਿ ਰਹੇ ਤੁਸੀਂ?
ਸਰ, ਅਸੀਂ ਹੁਣ ਇਹ ਗਰੀਬ ਬੰਦੇ ਆਂ, ਕਿੱਥੋਂ ਲਵਾਂਗੇ ਮੋਟਰਸਾਈਕਲ? ਅਸੀਂ ਇੱਕ ਇੱਕ ਰੁਪਏ ਜੋੜ ਕੇ ਸਰ ਚੀਜ਼ ਬਣਾਈ ਆ। ਬਿਲਕੁਲ। ਕਿਰਾਏ ਤੇ ਰਹਿੰਦੇ ਪਏ ਆ, ਰੈਂਟ ਦਈਏ, ਬੱਚਿਆਂ ਨੂੰ ਪੜ੍ਹਾਈਏ ਕਿ ਚੀਜ਼ ਲਈਏ? ਸਾਡਾ ਤੇ ਜਾਣਾ ਮੁਸ਼ਕਲ ਹੋ ਗਿਆ, ਸਾਧਨ ਦੇ ਬਿਨਾਂ ਕੋਈ ਗੱਡੀਆਂ, ਸਵੇਰੇ ਮੰਡੀ ਜਾਣਾ ਤਾਂ ਕਿੱਦਾਂ ਜਾਵਾਂਗੇ ਅਸੀਂ?
ਬਿਲਕੁਲ, ਬਿਲਕੁਲ।
ਪੈਦਲ ਥੋੜ੍ਹੀ ਜਾਵਾਂਗੇ ਸਰ। ਕਿਤੇ ਜਾਣਾ ਹੋਏ, ਕਿੱਥੇ ਜਾਵਾਂਗੇ ਅਸੀਂ? ਠੀਕ ਹੈ ਨਾ ਸਰ?
ਔਖਾ ਹੋ ਜਾਂਦਾ ਜੀ ਇਹ ਤੇ।
ਬੜਾ ਔਖਾ ਹੁੰਦਾ ਸਰ, ਗਰੀਬ ਬੰਦੇ ਵਾਸਤੇ ਬਹੁਤ ਔਖਾ, ਅਮੀਰ ਬੰਦੇ ਵਾਸਤੇ ਕੁਛ ਨਹੀਂ ਆ। ਅਮੀਰ ਬੰਦੇ ਦਾ ਗੁਆਚਿਆ ਹੁੰਦਾ ਸਰ, 1 ਮਿੰਟ 'ਚ ਲੱਭ ਜਾਣਾ ਸੀ।
ਫਾਦਰ ਸਾਹਿਬ ਵੀ ਹੈ ਨਹੀਂ ਤੁਹਾਡੇ?
ਨਾ, ਦੋ ਮੰਮੀ ਡੈਡੀ ਦੋਨੇ ਨਹੀਂ ਹੈ, ਨਾ ਫਾਦਰ ਹੈ ਨਾ।
ਸਾਰਾ ਘਰ ਦਾ ਸਰਕਲ ਤੁਹਾਡੇ ਉੱਪਰ ਹੀ ਹੈ?
ਸਾਡੇ ਉੱਪਰ ਸਰ।
ਹੈ ਨਾ? ਹਾਂਜੀ। ਤੁਹਾਡੀ ਮੈਰਿਡ?
ਹਾਂਜੀ, ਹਾਂਜੀ।
ਤੁਹਾਡੇ ਬੱਚੇ?
ਇੱਕ ਬੱਚਾ ਮੇਰਾ।
ਦੇਖੋ ਤੁਸੀਂ, ਇਹ ਨੌਜਵਾਨ ਜਿਹੜੇ ਆ ਜੀ, ਬੱਚੇ ਇਹਨਾਂ ਦੇ ਆ।
ਕਿਰਾਇਆ ਬੜੀ ਮੁਸ਼ਕਲ ਕੱਢੀ ਤੇ 2000 ਰੁਪਇਆ ਕਿਰਾਇਆ ਦੇਈਦਾ ਉੱਥੇ, ਉਹ ਬੜੀ ਮੁਸ਼ਕਲ ਕੱਢੀ ਦਾ। ਮੋਟਰਸਾਈਕਲ ਕਿੱਥੋਂ ਲਿੱਤਾ ਜਾਣਾ ਹੁਣ? ਬਿਲਕੁਲ। ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਲਿੱਤਾ ਸੀ ਮੋਟਰਸਾਈਕਲ, ਚੱਲਦਾ ਹੀ ਲਿੱਤਾ ਸੀ, ਪਰ ਹੁਣ ਕਿੱਥੋਂ ਲਿੱਤਾ ਜਾਣਾ? ਉਹ ਕਿ ਮੰਡੀ ਸਵੇਰੇ ਜਾਣਾ, ਮੋਟਰਸਾਈਕਲ ਬਿਨਾਂ ਗੁਜ਼ਾਰਾ ਹੀ ਨਹੀਂ ਹੈਗਾ। ਸਾਰਾ ਕੰਮ ਹੀ ਮੋਟਰਸਾਈਕਲ ਤੇ ਆ। ਮੰਡੀਓਂ ਸਮਾਨ ਲੈਣਾ ਮੋਟਰਸਾਈਕਲ ਤੇ ਬੰਨ੍ਹ ਕੇ ਲੈ ਆਣੇ, ਜੇ ਦੋ ਚਾਰ ਡੱਬੇ ਸੇਬ ਦੇ ਲੈਣੇ ਬੰਨ੍ਹ ਕੇ ਲੈ ਆਣੇ। ਤੇ ਹੁਣ ਕਿੱਦਾਂ ਜਾਣਾ? ਮੁੰਡੇ ਨੂੰ ਸਵੇਰੇ ਸਕੂਲ ਛੱਡਣ ਜਾਈਦਾ, ਉੱਥੇ ਵੀ ਮੋਟਰਸਾਈਕਲ ਤੇ ਜਾਈਦਾ।
ਮਤਲਬ ਕਿ ਔਖਾ ਹੋ ਗਿਆ ਕੰਮ, ਹੈ ਨਾ?
ਔਖਾ ਹੋ ਗਿਆ।
ਬਹੁਤ ਔਖਾ ਸਰ।
ਕੀ ਮੰਗ ਕਰਦੇ ਹੋ ਭਾਜੀ?
ਮੰਗ ਇਹ ਕਰਦੇ ਹਾਂ ਸਰ, ਸਾਡਾ ਮੋਟਰਸਾਈਕਲ ਮਿਲਦਾ ਰਹੇ।
ਜਲਦ ਤੋਂ ਜਲਦ।
ਜਲਦੀ ਜਲਦੀ ਕਾਰਵਾਈ ਹੋਏ। ਜੇ ਸਾਡੇ ਗਰੀਬ ਬੰਦੇ ਦੀ ਸੁਣਨੀ ਹੈ ਤਾਂ ਸੁਣ ਲਿਓ।
ਅੱਛਾ, ਇਹ ਮੋਟਰਸਾਈਕਲ ਦਾ ਰੰਗ ਕਿਹੜਾ ਸੀ, ਉਹ ਵੀ ਦੱਸ ਦਿਓ ਥੋੜ੍ਹਾ ਜਿਹਾ।
ਬਲੈਕ ਰੰਗ ਆ ਸਰ।
ਦੱਸ ਦਿਓ ਕੀ।
ਬਲੈਕ ਰੰਗ ਆ।
ਸਪਲੈਂਡਰ ਮੋਟਰਸਾਈਕਲ ਆ ਬਲੈਕ ਕਲਰ ਦਾ। ਜੇਕਰ ਤੁਹਾਨੂੰ ਕਿਤੇ ਦਿਖਾਈ ਦਿੰਦਾ ਵਾ ਤਾਂ ਜ਼ਰੂਰ ਤੁਸੀਂ ਸਾਡੇ ਨੰਬਰਾਂ ਤੇ ਸੰਪਰਕ ਕਰਿਓ।
PB 06।
Number ਵੀ ਦੱਸ ਰਹੇ ਤੁਹਾਨੂੰ ਅਸੀਂ।
PB 06 AC 6216।
ਦੁਬਾਰਾ, ਦੁਬਾਰਾ ਬੋਲ ਦਿਓ।
PB 06 AC 6216।
ਦੇਖੋ ਇਹ ਨੰਬਰ।
PB 06 sir, AC 6216 number ਹੈ।
6216, ਸਪਲੈਂਡਰ ਮੋਟਰਸਾਈਕਲ ਹੈ ਜੀ, ਬਲੈਕ ਕਲਰ ਦਾ, ਕਾਲੇ ਰੰਗ ਦਾ ਮੋਟਰਸਾਈਕਲ ਆ।
ਪਿੱਛੇ ਰੱਸੀ ਵੀ ਬੰਨ੍ਹੀ ਦੀ, ਜਿੱਥੇ ਮਤਲਬ ਕਿ ਸਮਾਨ ਲੈ ਕੇ ਆਈਦਾ ਸੀ।
ਹਾਂ, ਲਾਗੋਂ ਦਿਖਾਓ ਜਰਾ, ਇਹ ਤਸਵੀਰ ਦਿਖਾਓ ਤੁਸੀਂ।
ਤੇ ਸਪੀਕਰ ਵੀ।
ਇਹ ਮੋਟਰਸਾਈਕਲ ਦੀ ਤਸਵੀਰ ਹੈ ਜੀ।
ਰੱਸੀ ਬੰਨ੍ਹੀ ਦੀ ਸੀ, ਇੱਦਾਂ ਸਪੀਕਰ ਰੱਖੇ ਦਾ ਸੀ ਨਾਲ, ਜਿਹਦੇ ਨਾਲ ਅਸੀਂ ਸੌਦਾ ਵੇਚਦੇ ਸੀ।
ਹਾਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜੇਕਰ ਤੁਹਾਨੂੰ ਕਿਤੇ ਮੋਟਰਸਾਈਕਲ ਦਿਖਾਈ ਦਿੰਦਾ ਵਾ ਤਾਂ ਤੁਰੰਤ ਜਿਹੜਾ ਵਾ ਜੀ ਸਿਟੀ ਥਾਣੇ ਰਿਪੋਰਟ ਕਰੋ ਜਾਂ ਸਾਡੇ ਨੰਬਰਾਂ ਤੇ ਜ਼ਰੂਰ ਦੱਸੋ ਜੀ, ਕਿਉਂਕਿ ਇਹ ਵਿਚਾਰੇ ਜ਼ਰੂਰਤਮੰਦ ਦੇਖੋ ਨੌਜਵਾਨ ਨੇ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਸੋ ਇਹ ਮੋਟਰਸਾਈਕਲ ਜਿਹੜਾ ਲੁਟੇਰੇ ਹੱਥ ਤੇ ਹੱਥ ਮਾਰ ਕੇ ਲੈ ਗਏ ਆ ਜੀ ਅੱਜ। ਸੋ ਦੇਖੋ ਹੈਰਾਨੀ ਦੀ ਗੱਲ ਆ, ਜਹਾਜ਼ ਚੌਂਕ ਇੱਕ ਮੇਨ ਚੌਂਕ ਆ ਗੁਰਦਾਸਪੁਰ ਦਾ, ਔਰ ਜਹਾਜ਼ ਚੌਂਕ ਦੇ ਨਾਲ ਹੀ ਜਿਹੜਾ ਪੁਲਿਸ ਲਾਈਨ ਆ, ਪੁਲਿਸ ਲਾਈਨ ਦੇ ਬਿਲਕੁਲ ਸਾਹਮਣੇ ਇਹ ਨੌਜਵਾਨ ਜਿਹੜੇ ਆ ਜੀ ਇਹ ਰੇਹੜੀਆਂ ਲਗਾਉਂਦੇ ਨੇ, ਫਰੂਟ ਦੀਆਂ ਰੇਹੜੀਆਂ ਲਗਾਉਂਦੇ ਨੇ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ। ਔਰ ਇੱਥੋਂ ਹੱਥ ਤੇ ਹੱਥ ਮਾਰ ਕੇ ਮੋਟਰਸਾਈਕਲ ਲੈ ਗਏ ਆ ਜੀ ਇਹਨਾਂ ਦੇ। ਇਹ ਲੁਟੇਰੇ ਜਿਹੜੇ ਆ ਜੀ, ਗਰੋਹ ਜਿਹੜਾ ਵਾ, ਇਹਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਆ। ਮੈਂ ਦੱਸ ਰਿਹਾ ਤੁਹਾਨੂੰ ਕਿ ਪਿਛਲੇ ਦਿਨੀਂ ਜਿਹੜਾ ਵਾ ਜੀ ਮੋਬਾਈਲਾਂ ਵਾਲੀ ਦੁਕਾਨਾਂ ਜਿਹੜੀਆਂ, ਉੱਥੇ ਵੀ ਲੁਟੇਰੇ ਜਿਹੜੇ ਸੀ ਲਗਾਤਾਰ ਚੋਰੀਆਂ ਦੇ ਨੂੰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਸੋ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ, ਜਿੱਥੇ ਕੰਮ ਚੰਗਾ ਕੀਤਾ ਉਹਦੀ ਪ੍ਰਸ਼ੰਸਾ ਵੀ ਬਣਦੀ ਆ। ਸੋ ਪੁਲਿਸ ਨੇ ਪ੍ਰਸ਼ੰਸਾਯੋਗ ਆ, ਕਿਉਂਕਿ ਉਹ ਚੋਰ ਜਿਹੜੇ ਆ ਪੁਲਿਸ ਨੇ ਕਾਬੂ ਕਰ ਲਏ ਆ ਜੀ। ਸੋ ਉਮੀਦ ਕਰਾਂਗੇ ਵੀ ਇਹ ਵੀ ਜਿਹੜੀ ਹੈ ਜੀ, ਇਹ ਮੋਟਰਸਾਈਕਲ ਚੋਰ ਜਿਹੜੇ ਆ ਜੀ, ਲੁਟੇਰੇ ਜਿਹੜੇ ਆ, ਇਹਨਾਂ ਨੂੰ ਵੀ ਪੁਲਿਸ ਜ਼ਰੂਰ ਜਲਦੀ ਤੋਂ ਜਲਦੀ ਜੀ ਕਾਬੂ ਕਰੇਗੀ। ਕਿਉਂ ਬ੍ਰਦਰ, ਜਿਸ ਤਰ੍ਹਾਂ ਉਹ ਚੋਰ ਕਾਬੂ ਹੋਏ, ਇਹ ਵੀ ਚੋਰ ਕਾਬੂ ਆ ਸਕਦੇ ਆ ਜੇ ਪੁਲਿਸ ਚਾਹੇ ਤੇ?
ਹਾਂ, ਪੁਲਿਸ ਚਾਹੇ ਤਾਂ ਸਭ ਕੁਝ ਹੋ ਸਕਦਾ ਸਰ। ਹਾਂ। ਪੁਲਿਸ ਚਾਹੇ ਤਾਂ ਸਭ ਕੁਝ ਹੋ ਸਕਦਾ। ਬਿਲਕੁਲ। ਜੇ ਕਾਰਵਾਈ ਕਰੇਗੀ ਸਰ, ਸਭ ਕੁਝ ਹੋ ਜਾਏਗਾ।
ਬੜਾ ਧੰਨਵਾਦ।
ਐਸਐਸਪੀ ਗੁਰਦਾਸਪੁਰ ਨੂੰ ਕੀ ਮੰਗ ਕਰਦੇ ਹੋ ਭਾਜੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ, ਗਰੀਬ ਬੰਦੇ ਆ, ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਮੋਟਰਸਾਈਕਲ ਮਿਲਦਾ ਰਹੇ, ਮਿਲ ਜੇ ਸਰ। ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਜਿਹੜੇ ਚੋਰੀ ਕਰਦੇ ਆ, ਇਹਨਾਂ ਨੂੰ ਕਾਬੂ
ਕਾਬੂ ਕੀਤਾ ਜਾਏ, ਲੁਟੇਰਿਆਂ ਤੇ ਚੋਰੀਆਂ ਨੂੰ ਕਾਬੂ ਕੀਤਾ ਜਾਏ। ਹੋਰ ਕਿਸੇ ਗਰੀਬ ਬੰਦੇ ਦਾ ਨਾ ਇੱਦਾਂ ਚੋਰੀ ਹੋਏ ਮੋਟਰਸਾਈਕਲ। ਸਾਨੂੰ ਪਤਾ ਅਸੀਂ ਕਿੱਦਾਂ ਲਿੱਤਾ, ਕਿੱਦਾਂ ਨਹੀਂ, ਪਰ ਨਹੀਂ, ਇਹੀ ਮੰਗ ਕਰਦੇ ਕਿ ਇਹਨਾਂ ਤੇ ਕਾਬੂ ਕੀਤਾ ਜਾਏ, ਜਿੰਨਾ ਹੋ ਸਕੇ ਓਨਾ ਕਾਬੂ
ਬਿਲਕੁਲ, ਬਿਲਕੁਲ। ਸੋ ਇਹ ਨੌਜਵਾਨ ਕਹਿ ਰਹੇ ਆ, ਐਸਐਸਪੀ ਗੁਰਦਾਸਪੁਰ ਤੋਂ ਮੰਗ ਕਰ ਰਹੇ ਆ ਵੀ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਔਰ ਇਹਨਾਂ ਦਾ ਮੋਟਰਸਾਈਕਲ ਜਿਹੜਾ ਇਹਨਾਂ ਨੂੰ ਬਰਾਮਦ ਕਰਕੇ ਦਿੱਤਾ ਜਾਵੇ, ਕਿਉਂਕਿ ਇਹ ਜ਼ਰੂਰਤਮੰਦ ਪਰਿਵਾਰ ਆ ਜੀ।
ਅਸੀਂ ਕੰਮ ਵੀ ਨਹੀਂ ਲਾਇਆ, ਅਸੀਂ ਕੰਮ ਵੀ ਨਹੀਂ ਲਾਇਆ, ਉੱਦਾਂ ਦੀ ਉੱਦਾਂ ਬੰਦ ਕਰਤੇ। ਸਵੇਰ ਦਾ ਸਾਡਾ ਮੂਡ ਹੀ ਖਰਾਬ, ਮਨ ਹੀ ਨਹੀਂ ਕੀਤਾ ਕੰਮ ਕਰਨ ਨੂੰ।
ਮਨ ਹੀ ਨਹੀਂ ਕੀਤਾ ਸਰ। ਜਿਹੜੇ ਬੰਦੇ ਦੀ 40-50 ਹਜ਼ਾਰ ਰੁਪਏ ਚੀਜ਼ ਗਵਾਚੀ ਹੋਏ, ਉਹਦਾ ਮਨ ਕਰਦਾ ਕੰਮ ਕਰਨ ਨੂੰ ਸਰ, ਤੁਸੀਂ ਆਪੇ ਸਿਆਣੇ ਹੋ।
ਮਨ ਦੁਖੀ ਹੋ
ਅਸੀਂ ਪਤਾ ਨਹੀਂ ਕਿੱਦਾਂ ਕਰਦੇ ਪਏ ਸਰ, ਦਿਨ ਰਾਤ ਇੱਕ ਕਰਕੇ ਕੰਮ ਕਰਦੇ ਆ, ਠੀਕ ਹੈ, ਆਪਣਾ ਘਰ ਦਾ ਗੁਜ਼ਾਰਾ ਕਰਦੇ ਆ, ਠੀਕ ਹੈ। ਚੱਲ ਲੁਟੇਰਿਆਂ ਦੇ ਕੀ ਆ, 2 ਮਿੰਟ ਇਹਨਾਂ ਚੋਰੀ ਕੀਤੀ, ਵੇਚ ਦੇਣਾ ਹੋਰ ਕਿਤੇ, ਠੀਕ ਹੈ ਨਾ। ਇਹ ਕੰਮ ਕਰਦੇ ਨਾ ਕਰਦੇ ਆ, ਜੇ ਅਸੀਂ ਵੀ ਇਹ ਕੰਮ ਕਰਨ ਲੱਗ ਜਾਂਗੇ, ਫਿਰ ਪੂਰੇ ਪੰਜਾਬ ਦਾ ਵੀ ਸਰਵਨਾਸ਼ ਹੋ ਜਾਏਗਾ ਸਰ।
ਬਿਲਕੁਲ, ਬਿਲਕੁਲ। ਅਸੀਂ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਵੇਗਾ ਜੀ। ਐਸਐਸਪੀ ਗੁਰਦਾਸਪੁਰ ਜਿਹੜੇ ਆ ਜੀ, ਬਹੁਤ ਵਧੀਆ ਅਫਸਰ ਨੇ, ਉਹ ਧਿਆਨ ਦੇਣਗੇ, ਕਿਉਂਕਿ ਇਹ ਚੋਰੀਆਂ ਵਾਲਾ ਕੇਸ ਜਿਹੜਾ ਉਹ ਵੀ ਸੋਲਵ ਕੀਤਾ ਵਾ ਗੁਰਦਾਸਪੁਰ ਪੁਲਿਸ ਨੇ। ਸੋ ਉਮੀਦ ਹੈ ਵੀ ਇਹ ਵੀ ਕੇਸ ਸੋਲਵ ਪੁਲਿਸ ਕਰੇਗੀ ਔਰ ਜਲਦ ਤੋਂ ਜਲਦ ਜਿਹੜੇ ਲੁਟੇਰੇ ਕਾਬੂ ਆਉਣਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।